chandigarh ਦੇ ਵਿੱਚ ਨੇਹਾ ਕਤਲਕਾਂਡ ਦੇ ਵਿੱਚ ਸਜ਼ਾ ਦਾ ਐਲਾਨ ਹੋ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ, ਨੇਹਾ ਕਤਲਕਾਂਡ ਦੇ ਵਿੱਚ ਮੁਲਜ਼ਮ ਮੋਨੂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਸਜ਼ਾ ਦਾ ਐਲਾਨ ਹੋ ਚੁੱਕਿਆ ਹੈ, ਜਿਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। ਅਦਾਲਤ ਨੇ 1 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਹੈ। ਮੁਲਜ਼ਮ ਮੋਨੂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। 2010 ਦੇ ਵਿੱਚ MBA ਦੀ ਵਿਦਿਆਰਥਣ ਦਾ ਰੇਪ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਸੀ, ਬਲਾਤਕਾਰ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਸੀ। chandigarh ਦੇ ਵਿੱਚ ਨੇਹਾ ਕਤਲਕਾਂਡ ਦੇ ਵਿੱਚ ਸਜ਼ਾ ਦਾ ਐਲਾਨ ਹੋ ਗਿਆ ਹੈ। 2010 ਦੇ ਵਿੱਚ MBA ਦੀ ਵਿਦਿਆਰਥਣ ਦਾ ਰੇਪ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਸੀ। 30 ਜੁਲਾਈ 2010 ਨੂੰ ਸੈਕਟਰ 38 ਦੀ 21 ਸਾਲਾ ਵਿਦਿਆਰਥਣ ਦਾ ਕਤਲ ਹੋਇਆ ਸੀ। 12 ਸਾਲ ਤੱਕ ਪੁਲਿਸ ਨੂੰ ਕਾਤਲ ਬਾਰੇ ਕੋਈ ਸੁਰਾਗ ਨਹੀਂ ਸੀ ਮਿਲਿਆ। ਡੱਡੂ ਮਾਜਰਾ ਦੀ ਸ਼ਾਹਪੁਰ ਕਲੋਨੀ ਦੇ ਵਿੱਚ ਦੋਸ਼ੀ ਮੋਨੂ ਰਹਿੰਦਾ ਹੈ। ਕਤਲ ਤੋਂ ਬਾਅਦ ਮੋਨੂ ਪੰਜਾਬ ਛੱਡ ਕੇ ਬਿਹਾਰ ਭੱਜ ਗਿਆ ਸੀ। ਸਾਲ 2024 ਦੇ ਵਿੱਚ ਮੋਨੂ ਮੁੜ chandigarh ਵਾਪਿਸ ਪਰਤਿਆ। ਸਜ਼ਾ ਦਾ ਐਲਾਨ ਕਰ ਦਿੱਤਾ ਗਿਆ ਹੈ। ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ 1 ਲੱਖ ਰੁਪਏ ਦਾ ਜੁਰਮਾਨਾ ਵੀ ਮੁਲਜ਼ਮ ਨੂੰ ਲਗਾਇਆ। ਤਾਂ chandigarh ਦੇ ਵਿੱਚ ਨੇਹਾ ਕਤਲਕਾਂਡ, ਜਿਸ ਦਾ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੱਤਾ ਗਿਆ, ਉਸ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਗਈ ਹੈ। MBA ਦੀ ਵਿਦਿਆਰਥਣ ਸੀ, 2010 ਦੇ ਵਿੱਚ ਇਸ ਘਟਨਾ ਜਿਹੜੀ ਆ ਉਹ ਵਾਪਰੀ ਸੀ। ਤਾਂ ਉਹ ਅਦਾਲਤ ਦੇ ਵਿੱਚ ਅੱਜ ਸੁਣਵਾਈ ਹੋਈ ਹੈ, ਤਾਂ ਜਿਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਮੋਨੂ ਨੂੰ ਸੁਣਾ ਦਿੱਤੀ ਗਈ ਹੈ ਤੇ ਨਾਲ ਹੀ 1 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਹੈ। ਪਹਿਲਾਂ ਪੁਲਿਸ ਨੂੰ 12 ਸਾਲ ਤੱਕ ਕੋਈ ਸੁਰਾਗ ਨਹੀਂ ਸੀ ਮਿਲਿਆ। ਦੱਸ ਦਈਏ ਕਿ MBA ਵਿਦਿਆਰਥਣ ਸਮੇਤ 3 ਮਹਿਲਾਵਾਂ ਦਾ ਕਤਲ ਕੀਤਾ ਹੈ ਇਸ ਮੁਲਜ਼ਮ ਨੇ, ਇਸ ਹੈਵਾਨ ਨੇ, ਜੋ ਇਸ ਤੇ ਇਲਜ਼ਾਮ ਲੱਗ ਰਹੇ ਨੇ। chandigarh ਦੇ ਵਿੱਚ 15 ਸਾਲ ਪਹਿਲਾਂ ਬਲਾਤਕਾਰ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਸੀਗਾ। ਡਿਸਟ੍ਰਿਕਟ ਕੋਰਟ ਨੇ ਸੀਰੀਅਲ ਕਿਲਰ ਮੋਨੂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਕੋਰਟ ਨੇ ਇਸ ਦੇ ਨਾਲ ਮੁਲਜ਼ਮ ਤੇ 1 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਹੈ, ਜਿਸ ਦੇ ਵਿੱਚ ਪੁਲਿਸ ਦੇ ਹੱਥ ਵਿਦਿਆਰਥਣ ਬਲਾਤਕਾਰ ਹੱਤਿਆ ਮਾਮਲੇ ਦੇ ਵਿੱਚ ਵੱਡਾ ਸੁਰਾਗ ਹੱਥ ਲੱਗਿਆ ਸੀਗਾ। ਪੁਲਿਸ ਦੇ ਵੱਲੋਂ ਕਰਾਏ ਗਏ 100 ਤੋਂ ਜ਼ਿਆਦਾ DNA test ਤੇ 800 ਤੋਂ ਵੱਧ ਲੋਕਾਂ ਤੋਂ ਪੁੱਛਗਿੱਛ ਦੇ ਵਿੱਚ ਮੁਲਜ਼ਮ ਮੋਨੂ ਕੁਮਾਰ ਨਿਵਾਸੀ ਡੱਡੂ ਮਾਜਰਾ ਦਾ ਨਾਮ ਸਾਹਮਣੇ ਆਇਆ। ਸਾਡੇ ਸਹਿਯੋਗੀ ਦਲਜੀਤ ਸਾਡੇ ਨਾਲ ਫੋਨ ਲਾਈਨ ਤੇ ਨੇ। ਦਲਜੀਤ, ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਮਾਪੇ ਮੰਗ ਕਰ ਰਹੇ ਸੀ ਫਾਂਸੀ ਹੋਣੀ ਚਾਹੀਦੀ ਹੈ ਦਰਿੰਦੇ ਨੂੰ, ਕੀ ਕੁਝ ਜਾਣਕਾਰੀ?
ਅੱਜ chandigarh ਦੀ ਜ਼ਿਲ੍ਹਾ ਅਦਾਲਤ ਨੇ ਇੱਕ ਸੀਰੀਅਲ ਕਿਲਰ ਸੀਗਾ, ਇਹਨੂੰ ਜਿਹੜੀ ਹੈਗੀ ਉਮਰ ਕੈਦ ਦੀ ਸਜ਼ਾ ਸੁਣਾਈ ਹੈਗੀ। ਦੱਸ ਦਈਏ ਇਹਦੇ ਉੱਪਰ 11 ਤੋਂ ਵੱਧ ਕਈ ਤਰ੍ਹਾਂ ਦੇ ਮਾਮਲੇ ਦੇ ਉੱਪਰ ਦਰਜ ਨੇ, ਜਿਹਦੇ ਵਿੱਚ ਇਹ ਰੇਪ ਕਰਕੇ ਜਿਹੜਾ ਬਾਅਦ 'ਚ ਜਦੋਂ ਉਹਦੀ ਹੱਤਿਆ ਕਰ ਦਿੰਦਾ ਸੀਗਾ। ਅਜਿਹੇ ਜਿਹੜੇ ਮੁਜਰਮ ਇਸ ਅਜਿਹੀਆਂ ਜਿਹੜੀਆਂ ਧਾਰਾਵਾਂ ਤਹਿਤ ਇਹਦੇ ਤਹਿਤ ਮਾਮਲੇ ਦਰਜ ਸੀਗੇ। ਅੱਜ ਇਹਨੂੰ ਜਿਹੜੀ ਹੈਗੀ chandigarh ਦੀ ਜ਼ਿਲ੍ਹਾ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਜਿਹੜੇ ਨੇਹਾ ਲਵ ਸੀਗਾ, ਉਹਦਾ chandigarh ਦੇ ਸੈਕਟਰ 38 ਦੇ ਵਿੱਚ ਉਹਦੇ ਘਰ ਦੇ ਕੋਲ ਹੀ ਇਹਦਾ ਕਤਲ ਕਰ ਦਿੱਤਾ ਗਿਆ ਸੀਗਾ, ਜਿਹਦਾ ਕਿ 14 ਸਾਲਾਂ ਬਾਅਦ ਉਹਦੇ ਜਿਹੜੇ ਕਤਲ ਸੀਗਾ ਇਹ ਫੜਿਆ ਗਿਆ ਸੀਗਾ। ਹੁਣ ਜਿਹੜੇ ਇਹਦੇ ਪਰਿਵਾਰ ਹੈਗੇ, ਇਹਦੇ ਪਰਿਵਾਰ ਵਾਲਿਆਂ ਦਾ ਇਹੀ ਕਹਿਣਾ ਹੈਗਾ ਕਿ ਇਹਦੀ ਜਿਹੜੀ ਸਜ਼ਾ, ਜਿਹੜੀ ਉਮਰ ਕੈਦ ਦੀ, ਇਹਨੂੰ ਜਿਹੜੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀਗੀ। ਪਰਿਵਾਰ ਵੱਲੋਂ ਇਹੀ ਹੁਣ ਕਿਹਾ ਜਾ ਰਿਹਾ ਕਿ ਹੁਣ ਇਹਦੀ ਸਜ਼ਾ ਵਾਸਤੇ ਉਹ ਉਤਲੀ ਅਦਾਲਤ ਦੇ ਵਿੱਚ ਆਪਣੀ ਜਿਹੜੀ ਹੈਗੀ ਅੱਗੇ ਅਪੀਲ ਕਰਨਗੇ। ਔਰ ਨੇਹਾ ਦੇ ਫਾਦਰ ਸਾਹਿਬ
ਤੇ ਦਲਜੀਤ, ਇੱਕ ਵਾਰੀ ਨਾ ਅਸੀਂ ਇਹ ਕੇਸ ਵੀ ਪੂਰਾ ਸਮਝਣਾ ਚਾਹਾਂਗੇ। ਜਦੋਂ ਇਸਨੇ ਬਲਾਤਕਾਰ ਕਰਕੇ ਕਤਲ ਕੀਤਾ, ਉਸ ਤੋਂ ਬਾਅਦ ਇਹ ਪੰਜਾਬ ਛੱਡ ਕੇ ਬਿਹਾਰ ਭੱਜ ਗਿਆ ਸੀਗਾ, ਮਤਲਬ ਦੇਸ਼ ਛੱਡ ਕੇ ਬਿਹਾਰ ਚਲਾ ਗਿਆ ਸੀ। ਦਲਜੀਤ, ਆਵਾਜ਼ ਆ ਰਹੀ ਹੈ?
ਸਾਨੂੰ ਲੱਗਦਾ ਕਿ ਕਿੰਨੇ 14 ਸਾਲਾਂ ਬਾਅਦ ਤੁਹਾਨੂੰ ਇਨਸਾਫ ਜਿਹੜਾ ਹੈਗਾ ਮਿਲਿਆਗਾ। 14 ਸਾਲਾਂ ਬਾਅਦ ਇਹਨੂੰ ਫੜਿਆ ਗਿਆ ਸੀਗਾ, ਇਹਦੇ ਉੱਪਰ ਕਈ ਤਰ੍ਹਾਂ ਦੇ ਮਾਮਲੇ ਦਰਜ ਨੇ।
ये तो हमें तो अभी पता लगा ना इसके ऊपर कितने केस हैं।
ਹੂੰ
हमें तो हमारे केस का पता था।
ਹੂੰ
उसके बाद ये जो सेकंड केस था उसके अंदर ये पकड़ा गया।
ਹੂੰ
उसके बाद तीसरे केस भी इसने एक्सेप्ट किया।
ਹੂੰ
एक केस हिमाचल में किया इसने।
ਹੂੰ
तो केस तो बहुत किए ना, केसों की क्या कमी है।
ਹੂੰ
11 केस लगे हुए हैं इसके ऊपर।
ਹੂੰ ਜਿਹੜੀ ਨੇਹਾ ਸੀਗੀ ਕਾਫੀ ਇੰਟੈਲੀਜੈਂਟ ਸੀਗੀ, MBA ਦੀ ਸਟੂਡੈਂਟ ਸੀਗੀ। ਪਹਿਲਾਂ ਗੱਲ ਤਾਂ 14 ਸਾਲਾਂ ਬਾਅਦ ਫੜਿਆ ਗਿਆ ਸੀਗਾ ਇਹ। ਹੁਣ ਤੁਸੀਂ ਉੱਪਰ ਉਹਦੀ ਉੱਤੇ ਦੀ ਅਦਾਲਤ ਦੇ ਵਿੱਚ ਇਹਨੂੰ ਫਾਂਸੀ ਦੀ ਸਜ਼ਾ ਵਾਸਤੇ ਅਪੀਲ ਕਰੋਗੇ?
कोशिश करेंगे हम घर में सलाह करके उसके बाद देखेंगे क्या करना है।
ਜਿਹੜੇ ਅੱਜ ਸਜ਼ਾ ਸੁਣਾਈ ਗਈ ਇਹਨੂੰ ਲੈ ਕੇ ਤੁਸੀਂ ਕਹਿ ਉਹਨੂੰ ਜੁਰਮਾਨਾ ਵੀ ਕੀਤਾ ਗਿਆ, ਹਾਲਾਂਕਿ ਉਹ ਕਹਿ ਰਿਹਾ ਸੀਗਾ ਮੈਨੂੰ ਜਿਹੜਾ ਕਿ ਮੈਂ ਬੇਕਸੂਰ ਹੈਗਾ।
वो क्या कहेगा, हर आदमी यही कहता है।
ਹੂੰ
चोर ये थोड़ा कहता है कि मैंने चोरी की।
ਹੂੰ
जो मर्डरर है, किलर है, वो क्या कहेगा, मैं कसूरवार हूँ, मैंने किया है?
ਹੂੰ ਹੂੰ
कभी नहीं कहेगा। क्यों कहेगा वो? ये
ਨੇਹਾ ਜਦੋਂ ਹੋਇਆ ਸੀਗਾ, ਨੇਹਾ ਕਦੋਂ ਘਰੋਂ ਨਿਕਲੀ ਸੀ, ਕੀ ਕਹਿ ਕੇ ਨਿਕਲੀ ਸੀ, ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਸਾਰਾ ਜੀ?
नेहा 6 बजे निकली थी और 7:45 बजे, 8 बजे के करीब हम उसको ढूंढने लग गए थे कि भाई वो क्यों नहीं आई अब तक।
ਇਹਦੇ ਲਈ ਜਿਹੜਾ CBI ਨੂੰ ਵੀ ਤੁਸੀਂ ਇਹਦੇ ਕੇਸ ਦੀ ਮੰਗ ਦੀ ਕਰੀ ਸੀਗੀ ਜਾਂਚ ਦੀ ਜੀ?
हमने कोई CBI की मांग नहीं की कभी भी, क्योंकि हमारे को chandigarh पुलिस के ऊपर पूरा भरोसा था और chandigarh पुलिस ने ही जितनी मेहनत इस केस के ऊपर की है, मैं तो कहता हूँ बहुत मेहनत की उन्होंने और उनकी मेहनत की वजह से ये यहाँ तक पहुँच गए।
CBI ਦੀ ਕभी ਨਹੀਂ ਕੀ। ਬਿਲਕੁਲ ਜੀ, ਇਹ ਸੀਗੇ ਨੇਹਾ ਅਲਾਵਤ ਜਿਹੜੇ ਕਿ ਉਹਨਾਂ ਦੀ ਕੁੜੀ ਨੂੰ ਜਿਹੜਾ ਹੈਗਾ ਸੈਕਟਰ chandigarh ਦੇ ਸੈਕਟਰ 38 ਦੇ ਵਿੱਚ ਮਾਰ ਦਿੱਤਾ ਗਿਆ ਸੀਗਾ। ਉੱਥੇ ਉਹ ਤੋਂ ਬਾਅਦ ਇਹ ਜਿਹੜਾ ਆਰੋਪੀ ਹੈਗਾ ਫਰਾਰ ਹੋ ਗਿਆ ਸੀਗਾ ਤੇ ਹੁਣ 14 ਸਾਲਾਂ ਬਾਅਦ ਇਹ ਜਿਹੜਾ ਹੈਗਾ ਪਕੜਿਆ ਗਿਆ ਹੈਗਾ ਤੇ ਅੱਜ chandigarh ਦੀ ਜ਼ਿਲ੍ਹਾ ਅਦਾਲਤ ਵੱਲੋਂ ਇਹਨੂੰ ਜਿਹੜੀ ਕਿ ਸਜ਼ਾ ਸੁਣਾਈ ਗਈ ਹੈਗੀ।
ਤੇ ਦਲਜੀਤ, ਦੂਸਰੇ ਪਾਸੇ ਕਿਹਾ ਜਾ ਰਿਹਾ ਹੈਗਾ, ਇੱਕ ਵਾਰ ਤਾਂ ਆਸ ਹੀ ਛੱਡ ਦਿੱਤੀ ਸੀ, ਉਮੀਦ ਹੀ ਛੱਡ ਦਿੱਤੀ ਸੀ ਕਿ ਮੁਲਜ਼ਮ ਫੜਿਆ ਵੀ ਜਾਊਗਾ, ਪਰ 100 ਤੋਂ ਵੱਧ DNA ਹੋਏ ਨੇ ਇਸ ਮਾਮਲੇ ਦੇ ਵਿੱਚ, ਫਿਰ ਇਹ ਮੁਲਜ਼ਮ ਹੈਵਾਨ ਕਾਬੂ ਆਇਆ ਹੈਗਾ। ਦਲਜੀਤ।
ਬਿਲਕੁਲ, ਦੇਖੋ, ਇਸ ਪੂਰੇ ਮਾਮਲੇ ਦੇ ਵਿੱਚ 100 ਤੋਂ ਵੱਧ ਜਿਹੜਾ ਹੈਗਾ ਪੁਲਿਸ ਨੂੰ ਕਾਫੀ ਮਸ਼ੱਕਤ ਕਰਨੀ ਪਈ। 100 ਤੋਂ ਵੱਧ ਜਿਹੜੇ ਹੈਗੇ ਡੀਐਨਏ ਟੈਸਟ ਜਿਹੜੇ ਹੈਗੇ ਉਹ ਲਿੱਤੇ ਗਏ ਨੇ। ਉਹਨਾਂ ਟੈਸਟਾਂ ਦੇ ਜਿਹੜੇ ਉਹਨਾਂ ਨੂੰ ਫਿਰ ਮਿਲਾਇਆ ਗਿਆ ਗਾ। ਉਹ ਤੋਂ ਬਾਅਦ ਇਹ ਆਰੋਪੀ ਜਿਹੜਾ ਹੈਗਾ ਪਕੜ ਦੇ ਵਿੱਚ ਆਇਆ ਸੀਗਾ। ਜਿਹੜੇ ਇਸ ਪੂਰੇ ਮਾਮਲੇ ਦੇ ਜਿਹੜੇ ਜਿਨ੍ਹਾਂ ਨੇ ਪਕੜਿਆ, ਇੰਸਪੈਕਟਰ ਜਿਹੜੇ ਹੈਗੇ ਜਸਪਾਲ ਸਿੰਘ, ਉਹਨਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਨੂੰ ਜਿਹੜਾ ਹੈਗਾ ਇੱਕ ਕਰੈਕ ਕੀਤਾ ਸੀਗਾ, ਕਿਉਂਕਿ ਇਹ ਮਾਮਲਾ ਜਿਹੜਾ ਹੈਗਾ 14 ਸਾਲ ਤੱਕ ਇਹ ਜਿਹੜਾ ਆਰੋਪੀ ਹੈਗਾ ਅਲੱਗ-ਅਲੱਗ ਜਗ੍ਹਾ ਦੇ ਉੱਪਰ ਫਰਾਰ ਰਿਹਾ। ਇੱਥੇ ਵੀ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਦੇ ਉੱਪਰ ਵਾਰਦਾਤਾਂ ਕਰਕੇ ਫਰਾਰ ਹੁੰਦਾ ਰਿਹਾ ਹੈਗਾ। ਕਿਸ ਤਰੀਕੇ ਨਾਲ ਫੜਿਆ ਗਿਆ, ਉਹਦੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ, ਤਾਂ ਗੱਲਬਾਤ ਜਿਹੜੀ ਹੈ ਕੀਤੀ ਜਾਵੇਗੀ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਉਮਰ ਕੈਦ ਦੀ ਸਜ਼ਾ ਇਸ ਨੂੰ ਸੁਣਾਈ ਗਈ ਹੈ। ਹਾਲਾਂਕਿ ਖੁਦ ਨੂੰ ਤਾਂ ਬੇਕਸੂਰ ਦੱਸ ਰਿਹਾ, ਪਰ ਇਸ ਦਰਿੰਦੇ ਤੇ ਇਸ ਹੈਵਾਨ ਤੇ ਜਿਹੜੇ ਆ ਬਲਾਤਕਾਰ ਦੇ ਨਾਲ ਨਾਲ ਹੋਰ ਵੀ ਕਈ ਕ੍ਰਿਮੀਨਲ ਕੇਸ ਇਸ ਤੇ ਦਰਜ ਨੇ। ਦਲਜੀਤ, ਦੱਸਿਆ ਇਹ ਵੀ ਜਾ ਰਿਹਾ ਜਾਣਕਾਰੀ ਮੁਤਾਬਕ ਇੱਕ 6 ਸਾਲਾ ਬੱਚੀ ਦੇ ਨਾਲ ਵੀ ਇਸ ਨੇ ਘਿਨਾਉਣੀ ਹਰਕਤ ਕੀਤੀ, ਉਸ ਦਾ ਵੀ ਬਲਾਤਕਾਰ ਕੀਤਾ ਹੈਗਾ, ਉਹ ਵੀ ਕੇਸ ਇਸ ਤੇ ਦਰਜ ਹੈਗਾ।
ਦੇਖੋ, ਇਹਦੇ ਉੱਪਰ ਕਈ 11 ਦੇ ਕਰੀਬ ਮਾਮਲੇ ਦਰਜ ਨੇ। ਜਿਹੜੇ ਜਿਨ੍ਹਾਂ ਨੇ ਕੇਸ ਕਰੈਕ ਕੀਤਾ, ਜਸਪਾਲ ਸਿੰਘ ਵੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਜਸਪਾਲ ਜੀ, ਆਹ ਕੇਸ ਜਿਹੜਾ ਹੈਗਾ 14 ਸਾਲ ਬਾਅਦ ਕਰੈਕ ਹੋਇਆ ਜੀ, ਕਿੰਨੀ ਮਿਹਨਤ ਕਰਨੀ ਪਈ ਹੈ ਤੇ ਇਹਦੇ ਨੇਹਾ ਦਾ ਜਿਹੜਾ ਕਿਵੇਂ ਤੁਹਾਨੂੰ ਇਹਦਾ ਸੂਹ ਮਿਲਿਆ ਸੀਗਾ ਜੀ?
ਦੇਖੋ ਜੀ, ਇਹ ਸਭ ਸੇ ਪਹਿਲੇ 2010 का ਕੇਸ ਥਾ ਔਰ 2010 ਦਾ ਕੇਸ ਸੀਗਾ ਤੇ ਇਹਦੇ ਵਿੱਚ ਆਪਣੇ ਜਦੋਂ ਮੈਡਮ ਐਸਐਸਪੀ ਸਾਹਿਬ ਆਏ ਆ, ਕੰਵਰਦੀਪ ਕੌਰ ਜੀ, ਤੇ ਇਹਨਾਂ ਨੇ ਸਾਨੂੰ ਬੁਲਾ ਕੇ ਪੁਰਾਣੇ ਕੇਸਾਂ 'ਚ ਜਿਹੜੇ ਪੈਂਡਿੰਗ ਨੇ ਉਹਨਾਂ 'ਚ ਨਿਰਦੇਸ਼ ਦਿੱਤੇ ਸੀ ਵੀ ਜੀ ਇਸ ਕੇਸ 'ਚ ਇਸ ਤਰ੍ਹਾਂ ਕਰੋ, ਇਸ ਕੇਸ 'ਚ ਇਸ ਤਰ੍ਹਾਂ ਕਰੋ। ਤੇ ਅਕੋਰਡਿੰਗਲੀ ਉਹ ਅਸੀਂ ਏਜ ਗਰੁੱਪ ਲੈ ਕੇ 35 ਤੋਂ 40 ਸਾਲ ਨੂੰ ਸ਼ੱਕੀ ਮੰਨਦੇ ਸੀ ਤੇ ਉਹਦੇ ਵਿੱਚ ਕਾਫੀ ਲੋਕਾਂ ਨੂੰ ਚੁੱਕ ਚੁੱਕ ਕੇ ਅਸੀਂ ਉਹਨਾਂ ਦੇ ਡੀਐਨਏ ਵਗੈਰਾ ਕਰਾਏ ਸੀ ਜਿਹੜੇ ਕਿ ਪੋਜ਼ਿਟਿਵ ਨੇ, ਤੇ ਫਾਈਨਲੀ ਇਹਦਾ ਸਾਨੂੰ ਪੋਜ਼ਿਟਿਵ ਮਿਲਿਆ। ਮਨਦੀਪ ਕੌਰ ਦੇ ਕੇਸ ਨਾਲ ਮਿਲਿਆ ਸੀ ਪੋਜ਼ਿਟਿਵ। ਪਹਿਲੇ ਮਨਦੀਪ ਕੌਰ ਦਾ ਅਸੀਂ ਇਹਦੇ ਨਾਲ ਭੇਜਿਆ ਤੇ ਉਹਨੂੰ ਪੋਜ਼ਿਟਿਵ ਮਿਲ ਗਿਆ। ਮਨਦੀਪ ਕੌਰ ਦੇ ਕੇਸ ਦਾ ਵੀ ਮੋਡਸ ਆਪਰੈਂਡੀ ਸੇਮ ਸੀ, ਜਿਸ ਤਰ੍ਹਾਂ ਮਨਦੀਪ ਕੌਰ ਨਾਲ ਹੋਇਆ ਸੀ ਉਸੇ ਤਰ੍ਹਾਂ ਨੇਹਾ ਨਾਲ ਹੋਇਆ ਸੀ। ਤੇ ਅਸੀਂ ਫਿਰ ਨੇਹਾ ਦੇ ਪੁਰਾਣੇ ਪੁਲੰਦੇ ਲੈ ਕੇ 29 ਤੇ 39 ਥਾਣੇ ਤੋਂ, ਕਿਉਂਕਿ ਉਸ ਸਮੇਂ ਥਾਣਾ ਇੱਕੋ ਹੀ ਸੀ, 39 ਸੀ, ਤੇ 39 ਥਾਣੇ ਜਮ੍ਹਾਂ ਸੀ, ਉੱਥੋਂ ਪੁਰਾਣੇ ਪੁਲੰਦੇ ਲੈ ਕੇ ਦੁਬਾਰਾ ਅਸੀਂ ਉਸੇ ਡੀਐਨਏ ਨਾਲ ਮੈਚ ਕਰਨ ਲਈ ਭੇਜੇ, ਜੋ ਕਿ ਮੈਚ ਹੋ ਗਿਆ।
ਮੈਚ ਹੋ ਗਿਆ। ਕਿੰਨੇ ਡੀਐਨਏ ਸੈਂਪਲ ਲਏ ਗਏ ਸੀ? ਦੱਸਿਆ ਜਾ ਰਿਹਾ ਕਿ 100 ਤੋਂ ਵੱਧ ਜਿਹੜੇ ਡੀਐਨਏ ਸੈਂਪਲ ਲਿੱਤੇ ਗਏ ਸੀਗੇ। ਇਹ ਤੋਂ ਇਲਾਵਾ ਇਹ ਵੀ ਪਤਾ ਕਿ ਇਹ ਜਿਹੜਾ ਆਰੋਪੀ ਸੀਗਾ ਅਲੱਗ-ਅਲੱਗ ਵਾਰਦਾਤ ਕਰਕੇ ਭੱਜ ਜਾਂਦਾ ਸੀਗਾ। ਕੀ ਕਰਦਾ ਸੀਗਾ ਉਹ ਤੋਂ ਬਾਅਦ ਕੀ?
ਇਹ ਜਿਹੜਾ ਆਰੋਪੀ ਆ, ਇਹ ਥੋੜਾ ਸਾਈਕੋ ਨਹੀਂ ਦਾ ਹੈ। ਇਹ ਨਾਰਮਲੀ ਲੈਂਦਾ ਸੀ, ਰਿਆਕੀ ਭੱਜਦਾ ਨਹੀਂ ਸੀ ਕਿਤੇ। ਇਹ ਸ਼ਾਹਪੁਰ ਕਲੋਨੀ 'ਚ ਹੀ ਰਹਿੰਦਾ ਸੀ, ਜਿਹੜਾ ਕਿ ਨੇਹਾ ਦੇ ਘਰ ਤੋਂ ਮਾਤਰ 500 ਮੀਟਰ ਹੋਏਗਾ, 500-600 ਮੀਟਰ ਹੋਏਗਾ। ਇਹ ਉੱਥੇ ਰਹਿੰਦਾ ਰਿਹਾ ਬੇਖੌਫ ਔਰ ਇਹ ਨਸ਼ੇ ਦਾ ਆਦੀ ਸੀ ਸ਼ੁਰੂ 'ਚ, ਨਸ਼ੇ ਦਾ ਆਦੀ, ਉੱਥੇ ਬੇਖੌਫ ਰਹਿੰਦਾ। ਜਦੋਂ ਲੋਕ ਇਕੱਠੇ ਹੁੰਦੇ ਸੀ ਤਾਂ ਨਾਲ ਇਕੱਠਾ ਵੀ ਨਾਲ ਉਹਨਾਂ ਦੇ ਘੁੰਮਦਾ ਫਿਰਦਾ ਵੀ ਰਿਹਾ ਇਹ ਵੀ, ਪਰ ਲੇਕਿਨ ਇਹਨੂੰ ਕਿਸੇ ਦਾ ਸ਼ੱਕ ਨਹੀਂ ਹੋਇਆ।
ਤੇ ਇਸ 6-7 ਜਿਹੜੇ ਤੇ ਕੇਸ ਹੈ ਉਹ ਹੈਗੇ ਆ ਚੋਰੀ ਦੇ, ਸਨੈਚਿੰਗ ਦੇ ਤੇ ਕੇਸ ਹੈਗੇ ਆ ਰਜਿਸਟਰਡ। ਤੇ ਇਹ ਤਿੰਨ ਜਿਹੜੇ ਕੇਸ ਸੀ, ਇੱਕ ਤਾਂ neha murder case ਸੀ, ਉਹ ਸੀਗਾ ਵੀ ਅਨਨੋਨ, ਜੋ ਮਨਦੀਪ ਕੌਰ ਦਾ ਵੀ ਉਹ ਵੀ ਅਨਨੋਨ ਸੀ, ਜੋ ਇਹ 56 ਦੇ ਜੰਗਲ 'ਚ ਹੋਇਆ ਸੀਗੇ ਉਹ ਵੀ ਅਨਨੋਨ ਸੀਗਾ। ਤੋ ਇਹ ਫਿਰ ਇਹ ਮੋਡਸ ਆਪਰੈਂਡੀ ਤਿੰਨਾਂ 'ਚ ਇੱਕੋ ਹੀ ਸੀ, ਲੈ ਲੈ ਮਾਰਨਾ ਉਹਨੂੰ, ਖਿੱਚ ਕੇ ਸਾਈਡ ਤੇ ਲੈ ਜਾਣਾ ਔਰ ਉਹਦੇ ਨਾਲ ਗਲਤ ਕੰਮ ਕਰਨਾ।
ਗਲਤ ਕੰਮ ਆ। ਇਹ ਦੱਸੋ, ਇਹ ਵੀ ਆਇਆ ਕਿ ਜਿਹੜਾ ਹਿਮਾਚਲ ਦੇ ਵਿੱਚ ਵੀ ਦੇ ਵਿੱਚ ਰੇਪ ਦੇ ਮਾਮਲੇ ਦੇ ਕੋਲ ਦਰਜ ਸੀਗੇ, ਇਸ ਤਰ੍ਹਾਂ ਦੇ ਮਰਡਰ ਦੇ ਹਿਮਾਚਲ 'ਚ ਵੀ ਸੀਗੇ?
ਹਾਂ, ਹਿਮਾਚਲ ਦਾ ਇੱਕ ਕੇਸ ਸਾਡੀ ਨੌਲੇਜ ਆਇਆ ਸੀ, ਜਿਹੜਾ ਕਿ ਇੱਕ ਬੱਚੀ ਦੇ ਰੇਪ ਦਾ ਆਰੋਪ ਸੀ ਇਹਦੇ ਤੇ, ਜਿਹਨੂੰ ਕਿ ਇਹਨਾਂ ਨੇ ਫਿਰ ਇਹਨੂੰ ਐਕੁਇਟਲ ਹੋ ਗਿਆ ਉਹਦੇ ਚੋਂ। I don't know ਕਿ ਉਹ 'ਚੋਂ ਇਨਵੈਸਟੀਗੇਸ਼ਨ ਚ ਲੈਪਸ ਸੀ ਜਾਂ ਕਿਵੇਂ ਸੀ, ਇਹ ਉਹਦੇ ਚ ਐਕੁਇਟਲ ਹੋ ਗਿਆ ਸੀ।
ਹੋ ਗਿਆ ਸੀਗਾ। ਬਿਲਕੁਲ ਜੀ, ਇਹ ਸਨ ਜਸਪਾਲ ਜੀ ਜਿਨ੍ਹਾਂ ਨੇ ਇਸ ਪੂਰੇ ਮਾਮਲੇ ਨੂੰ ਜਿਹੜਾ ਕਰੈਕ ਕੀਤਾ ਸੀਗਾ ਤੇ ਜਿਹੜੇ DNA test ਲਏ ਸੀਗੇ, DNA test ਜਦੋਂ ਮੈਚ ਹੋਏ ਉਹ ਤੋਂ ਬਾਅਦ ਇਹ ਆਰੋਪੀ ਜਿਹੜਾ ਹੈਗਾ ਪੁਲਿਸ ਦੀ ਗਿਰਫਤ ਵਿੱਚ ਆਇਆ ਸੀਗਾ। ਸੋ ਅੱਜ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਜਿਹੜੀ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਨੇਹਾ ਮਰਡਰ ਮਾਮਲੇ ਦੇ ਵਿੱਚ।
ਤੇ ਦਲਜੀਤ, ਇਸ ਮੁਲਜ਼ਮ ਦੇ ਘਰ ਕੌਣ-ਕੌਣ ਰਹਿੰਦਾ ਹੈ, ਪਰਿਵਾਰ ਦੇ ਵਿੱਚ ਕੌਣ-ਕੌਣ ਹੈਗਾ, ਇਸ ਬਾਬਤ ਕੋਈ ਜਾਣਕਾਰੀ ਮਿਲੀ ਹੈ?
ਦੇਖੋ, ਇਹ ਜਿਹੜਾ ਹੈਗਾ ਸ਼ਾਹਪੁਰ ਕਲੋਨੀ ਦੇ ਵਿੱਚ ਇਕੱਲਾ ਰਹਿੰਦਾ ਸੀਗਾ। ਇਹਦੀ ਵਾਈਫ ਪਹਿਲਾਂ ਵਿਆਹ ਹੋਇਆ ਸੀਗਾ, ਉਹਦੀ ਦੱਸਿਆ ਜਾ ਰਿਹਾ ਕਿ ਵਾਈਫ ਨੇ ਇਹਨੂੰ ਜਿਹੜਾ ਹੈਗਾ ਛੱਡ ਦਿੱਤਾ ਸੀਗਾ ਤੇ ਹੁਣ ਇਹ ਇਕੱਲਾ ਹੀ ਰਹਿੰਦਾ ਸੀਗਾ ਤੇ ਟੈਕਸੀ ਦਾ ਕੰਮ ਕਰਦਾ ਸੀ, ਟੈਕਸੀ ਚਲਾਉਂਦਾ ਸੀਗਾ। ਇਹ ਜਿਹੜੀ ਨੇਹਾ ਅਲਾਵਤ ਦਾ ਜਿਹੜਾ ਮਰਡਰ ਹੋਇਆ ਸੀਗਾ, ਉਹ ਨੇਹਾ ਦੇ ਘਰ ਤੋਂ ਥੋੜ੍ਹੀ ਦੂਰ ਹੀ ਇਹਦਾ ਘਰ ਸੀਗਾ, ਉੱਥੇ ਹੀ ਜਿਹੜਾ ਹੈਗਾ ਨੇਹਾ ਦੇ ਘਰ ਦੇ ਕੋਲ ਹੀ ਨਜ਼ਦੀਕ ਹੀ ਜਿਹੜਾ ਹੈਗਾ ਮਰਡਰ ਜਿਹੜਾ ਹੈਗਾ ਨੇਹਾ ਦਾ ਹੋਇਆ ਸੀਗਾ। ਤੇ ਇਹ 14 ਸਾਲ ਤੱਕ ਮਾਮਲਾ ਅਨਟ੍ਰੇਸਡ ਰਿਹਾ। ਅਨਟ੍ਰੇਸਡ ਵਿੱਚ ਜਿਹੜਾ ਹੈਗਾ ਹੁਣ 14 ਸਾਲਾਂ ਬਾਅਦ ਇਹਨਾਂ ਨੇ DNA test ਲਏ ਪੁਲਿਸ ਨੇ, ਉਹ ਤੋਂ ਬਾਅਦ ਇਹ ਮਾਮਲਾ ਜਿਹੜਾ ਹੈਗਾ ਹੱਲ ਹੋਇਆ ਸੀਗਾ।
ਤੇ ਸਾਈਕੋ ਦੱਸਿਆ ਜਾ ਰਿਹਾ ਹੈਗਾ ਕਿ ਜਿਵੇਂ ਤੁਸੀਂ ਗੱਲਬਾਤ ਵੀ ਕਰ ਰਹੇ ਸੀਗੇ, ਉਹ ਕਹਿ ਰਹੇ ਸੀ ਸਾਈਕੋ ਹੈਗਾ ਜਿਸ ਦੇ ਵੱਲੋਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ ਸੀਗਾ।
ਹਾਂ ਬਿਲਕੁਲ, ਦੇਖੋ ਪੁਲਿਸ ਦੇ ਮੁਤਾਬਿਕ ਤਾਂ ਇਹ ਹੈ ਵੀ ਸਾਈਕੋ ਟਾਈਪ ਦਾ ਇਹ ਇਨਸਾਨ ਸੀਗਾ ਜਿਹਦੇ ਵੱਲੋਂ ਇਹ ਇਸ ਤਰ੍ਹਾਂ ਦੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਸੀਗੀਆਂ ਤੇ ਉੱਥੋਂ ਉਹ ਵਿੱਚ ਵੀ ਮਿਕਸ ਹੋ ਜਾਂਦਾ ਸੀਗਾ। ਇਹ ਤੋਂ ਇਲਾਵਾ ਹੁਣ ਜਦੋਂ ਅਸੀਂ ਇਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਇਹੀ ਕਿਹਾ ਕਿ ਮੈਂ ਆਪਣੇ ਆਪ ਨੂੰ ਬੇਕਸੂਰ ਵੀ ਦੱਸਿਆ ਹੈਗਾ। ਦੂਜੇ ਪਾਸੇ ਜਿਹੜੇ ਪਰਿਵਾਰ ਹੈਗਾ, ਪਰਿਵਾਰ ਦਾ ਇਹੀ ਕਹਿਣਾ ਕਿ ਹੁਣ ਇਹਨੂੰ ਜਿਹੜੀ ਕਿ ਜਿਹੜੀ ਹੈਗੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਫਾਂਸੀ ਦੀ ਸਜ਼ਾ ਨੂੰ ਲੈ ਕੇ ਉਹ ਉਤਲੀ ਅਦਾਲਤ ਦਾ ਜਿਹੜਾ ਦਰਵਾਜ਼ਾ ਖੜਕਾਉਣਗੇ, ਉਹ ਸੋਚ ਕੇ ਜਿਹੜਾ ਹੈਗਾ ਇਹ ਉਤਲੀ ਅਦਾਲਤ ਦਾ ਦਰਵਾਜ਼ਾ ਖੜਕਾਉਣਗੇ।
ਠੀਕ ਹੈ, ਠੀਕ ਹੈ। ਤੇ ਹੋਰ ਪਰਿਵਾਰ ਦੇ ਵਿੱਚੋਂ ਕੌਣ-ਕੌਣ ਆਇਆ ਸੀਗਾ? ਕਿਉਂਕਿ ਲਗਾਤਾਰ ਮੰਗ ਉਹਨਾਂ ਦੇ ਵੱਲੋਂ ਇੱਕ ਉਡੀਕ ਸੀਗੀ, ਇਨਸਾਫ ਮਿਲੇ, ਨਿਆਂ ਮਿਲੇ। ਕੌਣ-ਕੌਣ ਆਇਆ ਸੀ ਪਰਿਵਾਰ ਦੇ ਵਿੱਚੋਂ ਉਸ ਧੀ ਦੇ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੀ?
ਦੇਖੋ, ਨੇਹਾ ਅਲਾਵਤ ਦੀ ਜਿਹੜੀ ਮਦਰ ਸੀਗੀ ਤੇ ਨੇਹਾ ਅਲਾਵਤ ਦੇ ਜਿਹੜੇ ਪਿਤਾ ਸੀਗੇ, ਉਹ ਜਿਹੜੇ ਅਦਾਲਤ ਦੇ ਵਿੱਚ ਮੌਜੂਦ ਸੀਗੇ ਜਦੋਂ ਇਹ ਸਜ਼ਾ ਸੁਣਾਈ ਗਈ ਹੈ। ਉਹ ਤੋਂ ਬਾਅਦ ਇਹਨਾਂ ਨੇ ਅਦਾਲਤ ਦੇ ਵਿੱਚ ਜਿਹੜੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਇਹਨੂੰ ਜਿਹੜੀ ਸੰਤੁਸ਼ਟੀ ਵੀ ਹੈਗੀ ਸੀਗੀ, ਉਹਨਾਂ ਨੇ ਕਿਹਾ ਸਾਨੂੰ ਸੰਤੁਸ਼ਟੀ ਹੈਗੀ, ਲੇਕਿਨ ਇਹਨਾਂ ਨੂੰ ਜਿਹੜੀ ਹੈਗੀ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਸੀਗੀ, ਕਿਉਂਕਿ ਉਹਨਾਂ ਦੀ ਬੇਟੀ ਜਿਹੜੀ ਕਿ ਇੱਕ MBA ਦੀ ਸਟੂਡੈਂਟ ਸੀਗੀ, ਉਹ ਘਰੋਂ 6 ਵਜੇ ਨਿਕਲੀ ਸੀਗੀ ਤੇ 7:45 ਵਜੇ ਜਿਹੜੀ ਉਹਦੀ ਡੈੱਡ ਬੋਡੀ ਜਿਹੜੀ ਘਰ ਤੋਂ ਥੋੜੀ ਦੂਰ ਬਾਅਦ ਮਿਲੀ ਸੀਗੀ। 14 ਸਾਲ ਤੱਕ ਜਿਹੜਾ ਗਾ ਇਹ ਮਾਮਲਾ ਅਨਟ੍ਰੇਸਡ ਰਿਹਾ, ਪੁਲਿਸ ਜਿਹੜੀ ਇਹਦੀ ਕਾਰਵਾਈ ਕਰਦੀ ਰਹੀ 14 ਸਾਲ ਤੱਕ। ਇਹ ਜਿਹੜਾ ਗਾ 14 ਸਾਲਾਂ ਬਾਅਦ ਇਹ ਜਿਹੜਾ ਗਾ ਆਰੋਪੀ ਪੁਲਿਸ ਦੀ ਗਿਰਫਤ ਵਿੱਚ ਆਇਆ ਸੀਗਾ ਤੇ ਅੱਜ ਉਸ ਮਾਮਲੇ ਦੇ ਵਿੱਚ ਜਿਹੜੀ ਸਜ਼ਾ ਸੁਣਾਈ ਗਈ ਹੈ। ਤਾਂ ਉਹ ਵੀ ਉਹਨਾਂ ਨੂੰ ਪੇਰੈਂਟਸ ਨੂੰ, ਜਿਹੜੇ ਪਰਿਵਾਰ ਦੇ ਮੈਂਬਰ ਸੀਗਾ, ਉਹਨਾਂ ਦਾ ਇਹੀ ਸੀਗਾ ਕਿ ਇਹਨੂੰ ਫਾਂਸੀ ਦੀ, ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈਗੀ। ਤੇ ਅੱਜ ਜਿਹੜੀ chandigarh ਦੀ ਜ਼ਿਲ੍ਹਾ ਅਦਾਲਤ ਹੈ, ਉਹਨਾਂ ਨੇ ਇੱਕ ਨੇਹਾ ਅਹਿਲਾਵਤ ਕੇਸ ਦੇ ਵਿੱਚ ਉਮਰ ਕੈਦ ਦੀ ਜਿਹੜੀ ਕਿ ਸਜ਼ਾ ਸੁਣਾਈ ਹੈ।
ਠੀਕ ਹੈ ਦਲਜੀਤ, ਤਾਂ ਵਾਕਈ ਇਸ ਵੱਡੀ ਜਿਹੜੀ ਆ ਸਜ਼ਾ ਦਾ ਐਲਾਨ ਕੀਤਾ ਗਿਆ, ਉਮਰ ਕੈਦ ਦੀ ਸਜ਼ਾ ਮੁਲਜ਼ਮ ਨੂੰ ਸੁਣਾਈ ਗਈ। ਦਲਜੀਤ, ਠੀਕ ਹੈ, ਤੁਸੀਂ ਸਾਡੇ ਨਾਲ ਬਣੇ ਰਹੋ, ਤੁਹਾਡਾ ਦੁਬਾਰਾ ਵੀ ਰੁਖ ਕਰਾਂਗੇ। ਤਾਂ ਮੁਲਜ਼ਮ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ, ਹਾਲਾਂਕਿ ਮਾਪੇ ਇੰਤਜ਼ਾਰ ਕਰ ਰਹੇ ਨੇ ਕਿ ਮੁਲਜ਼ਮ ਨੂੰ ਜਿਹੜੀ ਹੈ, ਸਹਿਵਾਨ ਨੂੰ, ਇਸ ਦਰਿੰਦੇ ਨੂੰ।